ਕਿਤੋਂ ਘਿਓ ਚੋਰੀ ਹੋ ਗਿਆ ਜਾਂ ਚੈਨ ਚੋਰੀ ਹੋ ਗਈ ਅੱਜ ਸਾਡੇ ਲਾਰਜ ਸਟੋਰ ਤੋਂ ਲਾਟਰੀ ਚੋਰੀ ਹੋ ਗਈ ਦੇਖੋ ਸਾਡਾ ਤਾਂ ਨੁਕਸਾਨ ਹੋਇਆ ਹੀ ਹੋਇਆ ਆਣਾ ਜਾਣਾ ਦਾ ਕਰਮਾ ਨਾਲ ਹੀ ਐ ਆ ਲਾਲਸਾ ਦੇਖੋ ਲਾਟਰੀ ਦਾ ਕੰਮ ਦਾ ਲਾਲਸਤ ਆਏਗੀ ਹੈਗੀ ਆ ਸਿਮਰਨ ਲਾਟਰੀ ਸੈਂਟਰ ਛੇੜਾਂ ਵਾਲੇ ਗੇਟ ਤੋਂ ਆ ਜੀ ਬੱਸ ਇਹ ਤਾਂ ਕਾਫੀ ਵਾਰ ਸੁਣਿਆ ਕਿ ਕਿਤੋਂ ਘਿਓ ਚੋਰੀ ਹੋ ਗਿਆ ਜਾਂ ਚੈਨ ਚੋਰੀ ਹੋ ਗਈ ਜਾਂ ਹੋਰ ਸਮਾਨ ਚੋਰੀ ਹੋ ਗਿਆ ਅੱਜ ਸਾਡੇ ਲਾਰਜ ਸਟੋਰ ਤੋਂ ਲਾਟਰੀ ਚੋਰੀ ਹੋ ਗਈ ਸਵੇਰੇ ਸਵੇਰੇ ਇੱਕ ਲੇਡੀ ਆਏ ਉਹਨਾਂ ਨੇ ਮੈਨੂੰ 200 ਰੁਪਏ ਦਿੱਤੇ 175 ਦੀ ਟਿਕਟ ਬਾਈ ਤੇ ਨਾਲ ਹੀ ਭਾਈ ਸਾਹਿਬ ਵੀ ਖੜੇ ਸੀ ਆਪਣੀ ਟਿਕਟਾਂ ਲੈਣ ਚ ਮਗਨ ਸੀ ਮੈਂ ਅੰਦਰ ਗਿਆ ਫੁੱਲੇ ਪੈਸੇ ਕਰਨ ਚ ਕਿੰਨੇ ਚੁਨਾਂ ਨੇ ਇੱਕ ਵੱਡਾ ਸਾਰਾ ਬੰਡਲ ਚੱਕਿਆ ਬੈਗ ਚ ਪਾ ਲਿਆ ਮੈਂ ਜਦੋਂ ਆਇਆ ਮੈਂ ਦੇਖਿਆ ਕਿ ਬੰਡਲ ਕੱਟੇ ਤਦ ਤੱਕ ਉਹ ਜਾ ਚੁੱਕੇ ਸੀ ਜਦੋਂ ਮੈਂ ਕੈਮਰੇ ਚ ਦੇਖਿਆ ਤੇ ਮੈਂ ਦੇਖਿਆ ਕਿ ਉਹਨਾਂ ਨੇ ਪਹਿਲੇ ਦੇਖਿਆ ਇੱਥੇ ਉੱਤੇ ਮੇਰੇ ਵੱਲ ਅੰਦਰ ਨਿਗਾਹ ਮਾਰੀ ਫਿਰ ਉਹ ਬੰਡਲ ਚੱਕ ਕੇ ਆਪਣੇ ਬੈਗ ਚ ਪਾ ਲਿਆ ਵਗੈਰਾ ਵੀ ਇਸ ਤਰ੍ਹਾਂ ਦੀ ਹਰਕਤ ਕਰਨ ਦਾ ਕੀ ਫਾਇਦਾ ਦੇਖੋ ਸਾਡਾ ਤਾਂ ਨੁਕਸਾਨ ਹੋਇਆ ਹੀ ਹੋਇਆ ਆਣਾ ਜਾਣਾ ਦਾ ਕਰਮਾ ਨਾਲ ਹੀ ਹੈ ਤੇ ਅ ਉਹ ਵਾਇਰਲ ਕਰਤੇ ਉਹ ਟਿਕਟ ਕੈਸ਼ ਹੋਣਯੋਗੀ ਤਾਂ ਰਹੀ ਨਹੀਂ ਉਹ ਟਿਕਟ ਦੇ ਉਹ ਹੱਕਦਾਰ ਨਹੀਂ ਹੋਣਗੇ ਪਰ ਉਹਨਾਂ ਨੂੰ ਇਹ ਜੀ ਚੀਜ਼ ਕਰਨੀ ਨਹੀਂ ਚਾਹੀਦੀ ਕਿ ਲਗੇਗਾ ਨਹੀਂ ਗਲਤੀ ਨਾਲ ਬਿਲਕੁਲ ਨਹੀਂ ਲੈ ਕੇ ਗਏ ਜਿਸ ਦਾ ਵੀ ਫੁਟੇਜ ਆਈ ਹੈ ਉਸ 'ਤੇ ਬਿਲਕੁਲ ਗਲਤੀ ਨਹੀਂ ਪੂਰੀ ਕੌਂਸ਼ੀਅੰਸ ਨਾਲ ਜਿਵੇਂ ਪ੍ਰਿਪੇਅਰ ਹੋਇਆ ਉਹਨਾਂ ਦਾ ਬੰਦਾ ਪੂਰੇ ਇੱਕਦਮ ਮਤਲਬ ਉਹਨਾਂ ਨੇ ਡਿਸਾਈਡ ਸੀ ਕਿ ਕੁਝ ਨਾ ਕੁਝ ਮੈਨੇ ਕਰਨਾ ਹੈ ਕਿਉਂਕਿ ਉਹਨਾਂ ਨੇ ਪਹਿਲੇ ਬੈਗ ਕੱਢਿਆ ਬੈਗ ਖੋਲਿਆ ਜਿਹੜੀ ਮੈਨੇ ਟਿਕਟ ਦਿੱਤੀ ਸੀ ਉਹਨਾਂ ਨੂੰ ਉਹਨਾਂ ਨੇ ਉਹ ਲਿਫਾਫਾ ਦੇਖਿਆ ਵੀ ਇਹ 175 ਵਾਲੀ ਟਿਕਟ ਜਿਹੜੀ ਮੈਂ ਉਹਨਾਂ ਨੂੰ ਦਿੱਤੀ ਹੈ ਲਫਾਫੇ ਜਿਹਨਾਂ ਨੇ ਉਹ ਦੇਖਿਆ ਉਹਨੂੰ ਲਫਾਫੇ ਚ ਪਾਇਆ ਫਿਰ ਬੈਗ ਅੱਗੇ ਪਿੱਛੇ ਕੀਤਾ ਫਿਰ ਇੱਕਦਮ ਇੱਕ ਸੈਕਿੰਡ ਜੀ ਅਹ ਟਿਕਟ ਦਾ ਪੂਰਾ ਬੰਡਲ ਚੱਕਿਆ ਔਰ ਬੈਗ ਚ ਪਾ ਲਿਆ ਲਾਲਚ ਆ ਗਈ ਸੀ ਜਿਹਨਾਂ ਦੇਖੀ ਇਸ ਲਾਲਚ ਆਹ ਲਾਲਸਾ ਦੇਖੋ ਲੋਟਰੀ ਦਾ ਕੰਮ ਹੈ ਤਾਂ ਲਾਲਸਤ ਆਏਗੀ ਹੈਗੀ ਪਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਦੇ ਵੀ ਨਾ ਜੇ ਉਹ ਹਰਕਤ ਉਹਨਾਂ ਨੇ ਕੀਤੀ ਲਾਲਚ ਪੂਰੀ ਤਰ੍ਹਾਂ ਆ ਗਿਆ ਸੀ ਉਹਨਾਂ ਦੇ ਅੰਦਰ ਚਾਹੇ ਇਸ ਲਈ ਕੀਤਾ